ਜਦੋਂ ਵੀ ਮੈਨੂੰ ਪਤਾ ਚੱਲਿਆ, ਅਸੀਂ ਇਹ ਤੇ ਸੋਮੋਟੋ ਲਿਆ। 8 ਵਜੇ ਨਾਲ ਮੈਂ ਸੋਮੋਟੋ ਲਿਆ, ਅਰਾਊਂਡ 1 o'clock ਇਹਦੇ ਉੱਤੇ FIR ਵੀ ਹੋ ਚੁੱਕੀ ਸੀ। ਉਸ ਤੋਂ ਬਾਅਦ ਮੈਂ ਲੜਕੀ ਨਾਲ ਗੱਲ ਕੀਤੀ ਹੈ, ਲੜਕੀ ਦੇ ਫਾਦਰ ਨਾਲ ਗੱਲ ਕੀਤੀ ਹੈ। ਲੜਕੀ ਬਹੁਤ ਡਿਪਰੈਸ ਸੀਗੀ ਕਿ ਮੇਰੇ ਨਾਲ ਇਸ ਤਰ੍ਹਾਂ ਦੀ ਘਟਨਾ ਹੋਈ ਹੈ ਮੈਮ। ਉਹਨੇ ਮੈਨੂੰ ਪੂਰਾ ਡਿਟੇਲ ਦੱਸਿਆ ਇਸ ਘਟਨਾ ਦਾ। ਔਰ ਉਸ ਤੋਂ ਬਾਅਦ ਫਿਰ ਮੈਂ ਐਸਪੀ ਸਾਹਿਬ ਨੂੰ ਇਹ ਵੀ ਲਿਖਿਆ, ਮੈਂ ਕਿਹਾ ਦੇਖੋ, ਇਹ ਗੱਲ ਇਦਾਂ ਆ ਕਿ ਜੋ ਮੈਨੂੰ ਲੜਕੀ ਤੋਂ ਪਤਾ ਲੱਗ ਰਿਹਾ ਕਿ ਉਹ ਲੜਕਾ ਬਾਹਰ ਦਾ ਆ, ਇਹ ਨਾ ਹੋਏ ਕਿ ਕਿਤੇ ਉਹ ਬਾਹਰ ਨਿਕਲ ਜਾਵੇ, ਕੰਟਰੀ ਛੱਡ ਕੇ ਚਲਾ ਜਾਵੇ, ਤੇ ਇਸ ਲਈ ਇਸ ਦੇ ਉੱਤੇ ਕੋਈ ਐਸੀ ਕਾਰਵਾਈ ਕਰੋ ਜਿਹੜੀ ਕਿ ਇਸ ਦੇ ਨਾਲ ਚੱਲਣੀ ਚਾਹੀਦੀ ਹੈ ਕਿ ਵੀ ਇਹ ਬੰਦਾ ਬਾਹਰ ਕੰਟਰੀ ਤੋਂ ਨਹੀਂ ਨਿਕਲ ਸਕਦਾ। ਮੇਰੇ ਲਿਖਣ ਤੋਂ ਬਾਅਦ ਉਹਨਾਂ ਨੇ ਇਹਦੇ ਉੱਤੇ ਲੁੱਕ ਆਊਟ ਨੋਟਿਸ ਵੀ ਕੱਢਿਆ ਆ। ਸੋ ਆਲ ਇਹ ਤੇ ਕੰਪਲੀਟ ਹੋਇਆ ਤੇ FIR ਜਿਹੜੀ ਹੋਈ ਹੈ, ਦਰਜ ਹੋਈ ਹੈ, ਉਹਦੀਆਂ ਜਿਹੜੀਆਂ ਧਾਰਾ ਲੱਗੀਆਂ ਨੇ, ਉਹ ਲੱਗੀ ਹੈਗੀ ਹੈ ਜੀ 64 ਜਿਹੜੀ ਕਿ ਰੇਪ ਦੀ ਹੈ, ਫਿਰ ਲੱਗਿਆ 351 ਜਿਹੜੀ ਥ੍ਰੈਟ ਦੀ ਹੈ, ਫਿਰ ਹੈਗਾ 61 ਜਿਹੜੀ ਕ੍ਰਿਮੀਨਲ ਕਨਸਪੀਰੇਸੀ ਦੀ ਹੈ, ਫਿਰ 67 ਜਿਹੜੀ ਕਿ IT ਦੀ ਲੱਗੀ ਹੈ। ਇਹ ਹੈਗਾ ਹੈ ਕੰਸੈਂਸ਼ੂਅਲ ਸੈਕਸ ਜਿਹੜਾ ਆ, ਨਾਨ ਕੰਸੈਂਸ਼ੂਅਲ ਸੈਕਸ, ਇਹਦਾ ਐਕਟ ਜਿਹੜਾ ਲੱਗਿਆ ਹੈ। ਫਿਰ 67 ਦਾ ਲੱਗਿਆ ਕਿ publishing such act without the permission। ਤਾਂ ਇਹ ਸਾਰੀਆਂ ਧਾਰਾਵਾਂ ਲੱਗੀਆਂ ਹੋਈਆਂ ਨੇ। ਮੇਰੀ ਐਸਐਸਪੀ ਸਾਹਿਬ ਨਾਲ ਹੁਣ ਵੀ ਗੱਲ ਹੋਈ ਹੈ ਅੱਧਾ ਘੰਟਾ ਪਹਿਲਾਂ ਕਿ ਆਪਣੀ ਇਸ ਤੋਂ FIR ਤੋਂ ਬਾਅਦ ਕੀ ਇਹਦਾ ਅੱਗੇ ਐਕਟੀਵਿਟੀ ਕੀ ਕੀਤੀ ਹੈ। ਉਹ ਕਹਿੰਦੇ ਜੀ ਸਾਡੀਆਂ ਰੇਡਸ ਪੈ ਰਹੀਆਂ ਨੇ, the boy is not available। Lookout notice ਜਿਹੜਾ ਹੈਗਾ ਉਹ ਲੜਕੇ ਦਾ ਵੀ ਨਿਕਲਿਆ ਹੋਇਆ ਤੇ ਉਹਦਾ ਜਿਹੜਾ ਫਰੈਂਡ ਹੈ ਉਹਦਾ ਵੀ ਲੁੱਕਆਊਟ ਨੋਟਿਸ ਨਿਕਲਿਆ ਹੋਇਆ। ਜਿਹੜਾ ਹੈਗਾ ਕਿ ਫੋਨ ਚੈੱਕ ਕਰਨਾ, ਇਹ ਦੋਵਾਂ ਪਾਰਟੀਆਂ ਦੇ ਕੀਤੇ ਜਾਂਦੇ ਨੇ। ਇਹ ਨਹੀਂ ਹੈ ਕਿ ਲੜਕੀ ਝੂਠ ਬੋਲ ਰਹੀ ਹੈ ਜਾਂ ਲੜਕਾ ਝੂਠ ਬੋਲ ਰਿਹਾ। ਇਹ ਪੁਲਿਸ ਦੀ ਕਾਰਵਾਈ ਹੁੰਦੀ ਹੈ ਜਿਹਦੇ ਅੰਦਰ ਕਿ ਦੋਵਾਂ ਤਰ੍ਹਾਂ ਦੀਆਂ ਜਿਹੜੀਆਂ ਨੇ ਫੋਨ ਚੈੱਕ ਕੀਤੇ ਜਾਣਗੇ। ਔਰ ਲੜਕੀ ਹੈ, definitely she is very depressed, ਔਰ ਉਸ ਚੀਜ਼ ਨੂੰ ਜਿਹੜੀ ਹੈ ਉਸਦੀ ਕਾਰਵਾਈ ਅਸੀਂ ਪੂਰੀ ਕਰਾਵਾਂਗੇ। ਜਿੰਨੀਆਂ ਵੀ ਧਾਰਾ ਅਗਰ ਇਹਦੇ ਚ ਐਡ ਹੋਣੀਆਂ ਹੋਣਗੀਆਂ ਇਸ FIR ਦੇ ਅੰਦਰ, ਉਹ ਐਡ ਵੀ ਕਰਵਾਈਆਂ ਜਾਣਗੀਆਂ। ਉਹ ਫਾਦਰ ਤੇ ਉਹ ਲੜਕਾ ਕਹਿੰਦੇ ਨੇ ਕਿ ਵੀ ਅਸੀਂ ਸ਼ਾਇਦ ਇਹ ਜੋ ਵੀ ਸਾਡੇ ਤੇ ਇਲਜ਼ਾਮ ਲਗਾਏ ਜਾ ਰਹੇ ਨੇ, ਇਹ ਸਭ ਝੂਠੇ ਨੇ।
ਬਿਲਕੁਲ।
ਲੇਕਿਨ ਪੁਲਿਸ ਇਸ ਟਾਈਮ ਦੇ ਉੱਤੇ ਰੇਡਸ ਕਰ ਰਹੀ ਹੈ ਔਰ definitely they have assured me ਕਿ ਅਸੀਂ ਬਹੁਤ ਜਲਦੀ ਇਹਨਾਂ ਨੂੰ ਫੜ ਲਿੱਤੇ ਜਾਣਗੇ।
ਲੜਕੇ ਦੇ ਲੜਕੇ ਦੇ ਫਾਦਰ ਨਾਲ ਤੁਸੀਂ ਗੱਲਬਾਤ ਕੀਤੀ ਹੈ?
ਨਹੀਂ, ਲੜਕੇ ਦੇ ਫਾਦਰ ਨਾਲ ਨਾ ਤਾਂ ਮੇਰਾ ਕੋਈ ਕੰਟੈਕਟ ਹੋਇਆ ਔਰ ਨਾ ਮੈਂ ਲੜਕੀ ਨਾਲ ਕੀਤੀ ਹੈ ਗੱਲ। ਮੈਨੂੰ ਇਹ ਨੌਲੇਜ ਆਈ ਸੀ ਵਿਕਰਮ ਤੋਂ, ਉਹਨੇ ਮੈਨੂੰ ਦੱਸਿਆ ਸੀ ਵੀ ਇਹ ਹੋਇਆ ਹੈ, ਜੋ ਇਨਸੀਡੈਂਟ ਹੋਇਆ, ਤੇ ਮੈਂ ਲੜਕੀ ਤੇ ਉਹਦੇ ਫਾਦਰ ਦੇ ਨਾਲ ਇਮੀਡੀਏਟਲੀ ਕੰਟੈਕਟ ਕੀਤਾ ਸੀ, ਕਿਉਂਕਿ ਲੜਕੀ ਨੇ ਇਹ ਵੀ ਇਲਜ਼ਾਮ ਲਗਾਏ ਨੇ ਕਿ ਮੈਨੂੰ ਡਰਿੰਕ 'ਚ ਕੁਝ ਪਿਲਾਇਆ ਗਿਆ ਹੈ ਔਰ ਹੋ ਸਕਦਾ ਕਿ ਜਿਹੜਾ ਲੜਕੇ ਦਾ ਫਰੈਂਡ ਹੈ, ਹਾਂ, ਜੋ ਲੜਕੇ ਦਾ ਫਰੈਂਡ ਹੈ, ਹੋ ਸਕਦਾ ਉਹ ਵੀ ਕਿਸੇ ਚੀਜ਼ ਇੰਡਲਜ ਹੋਇਆ ਹੋਵੇ ਇਸ ਐਕਟ ਦੇ ਅੰਦਰ, ਉਹ ਸਭ ਪਤਾ ਲੱਗ ਜਾਏਗਾ।
ਸਕਰੀਨਸ਼ਾਟ ਵੀ ਹੈ, ਸਕਰੀਨਸ਼ਾਟ ਵੀ ਹੈ ਇਸਦਾ।
ਔਰ ਲੁੱਕ ਆਊਟ ਨੋਟਿਸ ਜਿਹੜੇ ਨੇ, ਇਹ ਇਸੇ ਕਰਕੇ ਜਾਰੀ ਕੀਤੇ ਗਏ ਨੇ ਕਿ ਦੋਵੇਂ ਲੜਕੇ ਕੰਟਰੀ ਛੱਡ ਕੇ ਬਾਹਰ ਨਾ ਚਲੇ ਜਾਣ।
ਤੁਸੀਂ ਕਿਸ ਤਰ੍ਹਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ?
ਨਹੀਂ, ਕਾਰਵਾਈ ਦੀ ਮੰਗ ਤਾਂ ਸਾਡੀ ਬੜੀ ਕਲੀਅਰ ਹੈ ਨਾ ਕਿ ਅਗਰ ਇਹ ਸਾਰਾ ਕੁਝ ਪ੍ਰੂਵ ਹੁੰਦਾ ਆ ਤੇ ਲੜਕਾ ਜਿਹੜਾ ਉਸ ਨੂੰ ਜਿੰਨੇ ਵੀ ਐਕਟ ਲੱਗੇ ਨੇ ਉਹ ਧਾਰਾ ਦੇ ਅੰਦਰ, ਉਹ ਤੇ ਪੂਰੀ ਕਾਰਵਾਈ ਹੋਵੇ।
ਉਹ ਤੇ ਰੇਪ ਵੀ ਲੱਗਦਾ ਆ, ਉਸ ਤੇ ਫੋਰਸੇਬਲ ਸੈਕਸ ਦਾ ਵੀ ਬਣਦਾ ਆ, ਉਸ ਦੇ ਉੱਤੇ IT ਦੇ ਵੀ ਸਾਰੇ ਧਾਰਾ ਲੱਗਦੀਆਂ ਨੇ, ਉਸ ਦੇ ਉੱਤੇ ਬਾਕੀ ਹੋਰ ਕੋਈ ਵੀ ਧਾਰਾ ਆ।
ਮੈਮ, ਇੱਕ ਲੜਕੀ ਦੇ ਵੱਲੋਂ ਇੱਕ ਹੋਰ ਵੀ ਸੋਸ਼ਲ ਮੀਡੀਆ ਤੇ ਪਾਇਆ ਗਿਆ ਸੀ ਕਿ ਮੈਂ ਭਾਈ ਅੰਮ੍ਰਿਤਪਾਲ ਮਹਿਰੋਂ ਨੂੰ ਇਹ ਗੱਲ ਜ਼ਰੂਰ ਦੱਸੀ ਹੈ ਕਿ ਉਹਨੇ ਪੁਲਿਸ ਦੀ ਗੱਲ ਨਹੀਂ ਕੀਤੀ, ਮੈਂ ਪੁਲਿਸ ਕੋਲ ਗਈ, ਮੈਨੂੰ ਇਨਸਾਫ ਨਹੀਂ ਮਿਲਿਆ। ਉਹਨੇ ਕਿਹਾ ਕਿ ਅੰਮ੍ਰਿਤਪਾਲ ਮੈਨੂੰ ਇਨਸਾਫ ਦਵਾਊਗਾ। ਇਸ ਨੂੰ
ਨਹੀਂ, ਦੇਖੋ, ਮੈਂ ਇਸ ਚੀਜ਼ ਦੇ ਹੱਕ 'ਚ ਨਹੀਂ ਹਾਂ ਬਿਲਕੁਲ ਵੀ, ਕਿਉਂਕਿ ਜੋ ਕਾਨੂੰਨੀ ਕਾਰਵਾਈ ਹੈ, ਕਾਨੂੰਨ ਨੂੰ ਕਰਨੀ ਚਾਹੀਦੀ ਹੈ, ਨਾ ਕਿ ਤੁਸੀਂ ਕਿਸੇ ਹੋਰ ਨੂੰ ਕਹੋਗੇ ਇਹ ਸ਼ਾਇਦ ਮੇਰਾ ਕੋਈ ਹੱਕ ਦਾ ਕਰੇਗਾ। ਹੋ ਸਕਦਾ ਹੈ ਲੜਕੀ ਨੂੰ ਥੋੜੀ ਦੇਰ ਲਈ ਲੱਗਿਆ ਹੋਵੇ ਕਿ ਪੁਲਿਸ ਨੇ ਮੇਰੀ ਜਿਹੜੀ ਕਾਰਵਾਈ 'ਚ ਲੇਟ ਹੋ ਰਹੀ ਹੈ ਜਾਂ ਕੁਝ ਹੋ ਰਿਹਾ, ਮਗਰ ਮੈਂ ਇਸ ਚੀਜ਼ ਦੇ ਹੱਕ 'ਚ ਕੁਝ ਵੀ ਨਹੀਂ ਹੈ ਕਿ ਕਿਸੇ ਹੋਰ ਬੰਦੇ ਕੋਈ ਕਾਨੂੰਨ ਨੂੰ ਆਪਣੇ ਹੱਥ 'ਚ ਲੈ ਕੇ ਕਿਸੇ ਤਰੀਕੇ ਦੇ ਨਾਲ ਇਸ ਚੀਜ਼ ਦੇ ਅੰਦਰ ਕੋਈ ਵੀ ਇੰਟਰਫੇਅਰ ਕੀਤਾ ਜਾਵੇ।
ਫੈਮਿਲੀ।